ਉਹ ਵੱਖ-ਵੱਖ ਮਹਿਕਮਿਆਂ ਨੂੰ ਤੋੜਨ ਵਾਸਤੇ ਬਣਿਆ। ਉਹ ਨਿੱਜੀਕਰਨ ਦੀ ਨੀਤੀ ਤਹਿਤ ਜਦੋਂ ਬੋਰਡ ਤੋੜ ਦਿੱਤਾ 2010 ਚ, ਉਹ ਕਾਨੂੰਨ ਇਹ ਕਹਿੰਦਾ ਵੀ ਜਿਹੜੇ ਮੁਲਾਜ਼ਮ ਆ, ਇਹ ਬੋਝ ਹੈ ਮਹਿਕਮਿਆਂ ਤੇ, ਜਿਹੜੇ ਪੈਨਸ਼ਨਰ ਆ, ਇਹ ਸਰਕਾਰ ਦੀ ਤਿਜੋਰੀ ਤੇ ਬੋਝ ਆ। ਇਹ ਪੈਨਸ਼ਨਾਂ ਜਿਹੜੀਆਂ ਇਹਨਾਂ ਦੀਆਂ ਖਤਮ ਹੋਣੀਆਂ ਚਾਹੀਦੀਆਂ। ਅੱਜ ਜਿਹੜੇ ਮੁਲਾਜ਼ਮ ਆ, ਜੇ 1,20,000 ਸੀ, ਹੁਣ 25,000 ਹੈ। ਬਾਕੀ ਭਾਈ 95,000 ਮੁਲਾਜ਼ਮਾਂ ਦੀ ਜਿਹੜੀ ਤਨਖਾਹ ਬਣਨੀ ਸੀਗੀ, ਉਹ ਸਾਰਾ ਸਰਕਾਰ ਨੇ ਉਹ ਮਾਰ ਲਿਆ ਪੈਸਾ। 95,000 ਮੁਲਾਜ਼ਮਾਂ ਦਾ ਜੋ ਦਫ਼ਤਰਾਂ ਦੇ ਵਿੱਚ ਜੋ ਉਹਨਾਂ ਦਾ ਬਣਦਾ ਸੀਗਾ, ਉਹ ਉਹਨਾਂ ਨੇ ਕੱਟ ਦਿੱਤਾ। ਯਾਨੀ ਸਰਕਾਰਾਂ ਨੇ ਆਪਣੀ ਤਿਜੋਰੀ ਭਰਨ ਵਾਸਤੇ ਥੱਲੇ ਕੱਟ ਲਾ ਦਿੱਤੀ। ਫਿਰ ਵੀ ਸਰਕਾਰ ਕਹਿੰਦੀ ਖਜ਼ਾਨਾ ਹੈ ਨਹੀਂ ਸਾਡੇ ਕੋਲ, ਸਾਡੇ ਕੋਲ ਪੈਸੇ ਹੈ ਨਹੀਂ। ਫਿਰ ਵੀ ਇਹ ਗੱਲ ਕਹੀ ਜਾਂਦੀ ਹੈ। ਉੱਦਾਂ ਬਿਆਨ ਦਿੰਦੀ ਸਾਡੇ ਕੋਲ ਕਮੀ ਨਹੀਂ। ਦਫ਼ਤਰਾਂ ਵਿੱਚ ਦਫ਼ਤਰ ਵਾਲੇ ਕਹਿੰਦੇ ਸਾਨੂੰ ਪੈਸੇ ਨਹੀਂ ਆਉਣ ਡਿਆ ਉੱਪਰੋਂ, ਅਸੀਂ ਪਾਈਏ ਕੀ? ਇਹ ਜਿਹੜੀ ਨਿੱਜੀਕਰਨ ਦੀ ਬਿਮਾਰੀ, ਇਹਨੂੰ ਸਮਝ ਨਹੀਂ ਸਕੇ, ਲੋਕ ਨਹੀਂ ਸਮਝ ਸਕੇ, ਮੁਲਾਜ਼ਮ ਵੀ ਨਹੀਂ ਸਮਝ ਸਕੇ। ਅਸੀਂ ਬੜੇ ਰੌਲੇ ਪਾਏ, ਅਸੀਂ ਧਰਨੇ, ਮੁਜ਼ਾਹਰੇ, ਰੈਲੀਆਂ, ਪੰਜਾਬ ਪੱਧਰ ਤੇ ਧਰਨੇ ਮਾਰੇ ਵੀ ਨਿੱਜੀਕਰਨ ਨਹੀਂ ਹੋਣਾ ਚਾਹੀਦਾ। ਨਿੱਜੀਕਰਨ ਦੀ ਬਿਮਾਰੀ ਨੇ ਚੰਡੀਗੜ੍ਹ ਮਹਿਕਮਾ ਤੋੜਤਾ ਬਿਜਲੀ ਦਾ, ਪਾਵਰ ਕਾਰਪੋਰੇਸ਼ਨ ਤੋੜ ਦਿੱਤੀ। ਨਿੱਜੀਕਰਨ ਦੀ ਬਿਮਾਰੀ ਨੇ ਇਹ ਕੰਮ ਕਰਤਾ ਕਿ ਜਿਹੜਾ ਪ੍ਰਾਪਰਟੀ ਸਰਕਾਰ ਦੀ ਹੈ, ਉਹ ਨਿੱਜੀ ਹੱਥਾਂ 'ਚ ਦੇ ਦਿਓ। ਨਿੱਜੀ ਹੱਥਾਂ ਦਾ ਮਤਲਬ ਕਿਸੇ ਇੱਕ ਬੰਦੇ ਦੇ ਹੱਥ 'ਚ ਦੇ ਦਿਓ। ਹੁਣ ਚੰਡੀਗੜ੍ਹ ਜਿਹੜੀ ਕਲਕੱਤੇ ਦੀ ਐਮੀਨੈਂਟ ਕੰਪਨੀ ਹੈ, ਉਹ ਇੱਕ ਹੱਥ 'ਚ ਹੀ ਚਲ ਗਈ। ਉਹ ਸਰਕਾਰ ਦਾ ਕੰਟਰੋਲ ਖਤਮ ਹੋ ਗਿਆ, ਮੈਨੇਜਮੈਂਟ ਉੱਥੇ ਦੀ ਖਤਮ ਹੋ ਗਈ, ਉਹ ਕੰਪਨੀ ਦੇ ਹਵਾਲੇ ਹੋ ਗਿਆ। ਹੁਣ ਕੰਪਨੀ ਕਿਸੇ ਇੱਕ ਮਾਲਕ ਦੀ ਹੈ ਜਾਂ ਕੰਪਨੀ ਕੁਝ ਬੰਦਿਆਂ ਦੇ ਗਰੁੱਪ ਦੀ ਹੈ, ਪਰ ਉਹ ਕੰਪਨੀ ਕੋਲ ਚਲਾ ਗਿਆ। ਹੁਣ ਨਿੱਜੀਕਰਨ ਨੇ ਨੁਕਸਾਨ ਕੀ ਕਰਤਾ ਮੁਲਾਜ਼ਮਾਂ ਦਾ? ਵੀ ਕੰਪਨੀ ਨੇ ਕਹਿ ਦਿੱਤਾ ਵੀ ਜਿਹੜੇ 58 ਸਾਲ ਦੀ ਨੌਕਰੀ ਤੱਕ ਮੁਲਾਜ਼ਮ ਸੀਗੇ, ਉਹ ਹੁਣ 58 ਸਾਲ ਤੱਕ ਪੱਕੇ ਨਹੀਂ ਰਹਿਣਗੇ, ਉਹ 1 ਸਾਲ ਵਾਸਤੇ ਉਹਨਾਂ ਨੂੰ ਰੱਖ ਲਿਆ। ਕੀ ਨੁਕਸਾਨ ਕਰਤਾ ਨਿੱਜੀਕਰਨ ਨੇ? ਪੱਕੀ ਨੌਕਰੀ ਖਤਮ ਕਰਤੀ ਉਹਨਾਂ ਦੀ। ਕੰਪਨੀ ਨੇ ਕਹਿ ਦਿੱਤਾ ਵੀ ਮੇਰੇ ਵੱਖ-ਵੱਖ ਸ਼ਹਿਰਾਂ 'ਚ, ਮਦਰਾਸ, ਬੰਗਲੌਰ, ਬੰਬੇ, ਦਿੱਲੀ, ਵੱਡਿਆਂ ਸ਼ਹਿਰਾਂ 'ਚ ਮੇਰੇ ਕੰਮ ਚੱਲਦੇ ਆ। ਇਹ ਚੰਡੀਗੜ੍ਹ ਦੇ ਮੁਲਾਜ਼ਮਾਂ ਨੂੰ ਜਿੱਥੇ ਮੈਨੂੰ ਲੋੜ ਹੈ, ਮੈਂ ਉਸ ਸ਼ਹਿਰ 'ਚ ਭੇਜੂਗਾ। ਇਹਨਾਂ ਨੂੰ ਉੱਥੇ ਜਾਣਾ ਪਊਗਾ, ਜਾਂ ਨੌਕਰੀ ਛੱਡਣਗੇ ਜਾਂ ਉੱਥੇ ਜਾਣਗੇ। ਨਿੱਜੀਕਰਨ ਨੇ ਕੀ ਕਰਤਾ? ਘਰੋਂ ਉਹਨਾਂ ਨੂੰ ਉਜਾੜ ਦਿੱਤਾ, ਉਹਨਾਂ ਦੇ ਘਰ ਉਜਾੜੇ, ਉਹਨਾਂ ਦੀ ਨੌਕਰੀ ਉਜਾੜੀ, ਪੱਕਾ ਰੁਜ਼ਗਾਰ ਖਤਮ ਕਰਤਾ। ਇਹ ਨਿੱਜੀਕਰਨ ਦੀ ਬਿਮਾਰੀ ਹੈ।